ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਬਲੌਗ 'ਚ। ਹਾਂਜੀ, ਅੱਜ ਚੱਲੇ ਹਾਂ ਪਲਕ ਨੂੰ ਸਕੂਲ ਛੱਡਣ, ਕਿਉਂਕਿ ਅੱਗੇ ਰੋਜ਼ ਸਕੂਟੀ ਤੇ ਜਾਂਦੀ ਹੈ ਇਹ ਪਾਪਾ ਨਾਲ, ਕਹਿੰਦੀ ਅੱਜ ਮੈਂ ਗੱਡੀ 'ਚ ਪੜ੍ਹਨਾ ਆ ਬਹਿ ਕੇ, ਇਸ ਕਰਕੇ ਅੱਜ ਚੱਲੇ ਆ ਗੱਡੀ 'ਚ ਇਹਨੂੰ ਛੱਡਣ। ਚਲੋ।
ਮੈਂ ਪੜ੍ਹਦੀ ਪਈ ਹਾਂ ਹੁਣ ਤੇ ਮੇਰਾ ਪੇਪਰ ਸਾਇੰਸ ਦਾ ਬੜਾ
ਹਮ
ਛੱਡਣ ਛੱਡਣ ਜਾਈਦਾ ਆ ਸਕੂਟਰੀ ਤੇ, ਲੈਣ ਜਾਈਦਾ ਗੱਡੀ 'ਚ।
ਡਿਫਿਕਲਟ।
ਹਮ
ਅੱਜ ਛੱਡਣ ਚੱਲੇ ਗੱਡੀ 'ਚ, ਅੱਜ ਲੈਣ ਧੁੱਪੇ ਜਾਊਂਗਾ ਸਕੂਟਰੀ ਤੇ।
ਨਹੀਂ ਯਾਰ, ਆਹ ਥੋੜੀ ਗੱਲ ਹੁੰਦੀ ਕੋਈ।
ਹੈ।
ਹਾਂ, ਥੋੜੀ ਗੱਲ ਹੁੰਦੀ ਆ। ਨਹੀਂ ਨਹੀਂ ਪਾਪਾ, ਧੁੱਪੇ ਨਹੀਂ ਆਉਣਾ ਲੈਣ।
ਚੱਲ ਛੱਡ ਤੂੰ ਹੁਣ ਵਲੌਗ ਸ਼ੁਰੂ ਕਰ ਦਿੱਤਾ ਤੇ ਆਪਣਾ ਪੜ ਬਹਿ ਕੇ।
ਓਕੇ।
ਆ ਦੇ ਦੇ ਫੋਨ ਫੜਾ ਦੇ ਮੰਮਾ ਨੂੰ। ਨਿਓ ਚਲੋ ਨਿਕਲੋ
ਹਾਂਜੀ।
ਬਾਏ ਕਰ ਦੋ।
ਨਿਕਲੋ ਨਿਕਲੋ। Best of luck, best of luck, best of luck.
best of luck ਬੇਟਾ, Bye bye bye.
ਦਰਵਾਜ਼ਾ ਬੰਦ।
ਅੱਗੇ ਗੇੜਾ
ਲਓ ਜੀ, ਇਹ ਗਈ ਹੈ ਜੀ, ਹੁਣ ਆਪਾਂ ਚੱਲਦੇ ਘਰ ਤੇ ਆਪਣੇ ਕਰਦੇ ਕੰਮ ਜਾ ਕੇ। ਹਾਂਜੀ, ਗੱਡੀ 'ਚ ਜਾ ਕੇ ਵੀ ਥੱਕ ਗਏ?
ਨਹੀਂ, ਹੁਣ ਮੈਂ ਕਿਹਾ ਕਰਦੇ ਆ ਸਟਾਰਟ, ਦੋ ਮਿੰਟ ਬਹਿ ਗਈ।
ਹਾਂ, ਮੈਂ ਗੱਡੀ 'ਚ ਜਾ ਕੇ ਵੀ ਥੱਕ ਗਏ ਖਰੇ।
ਉੱਦਾਂ ਨਾਲ ਜਾਈਏ।
ਮੰਮੀ ਹੈ ਨਹੀਂ?
ਮੰਮੀ ਨਾਲ ਦੇ।
ਅੱਛਾ, ਮੰਮਾ ਨਾ ਦੇਵੇ। ਆਹ ਸਾਡਾ ਸ਼ੇਰ ਜਵਾਨ ਸੁੱਤਾ ਪਿਆ ਆ। ਮੇਰਾ ਫੋਨ ਅੰਦਰ ਪਿਆ ਨਾ, ਚੱਕਾਂ ਪਹਿਲਾਂ ਮੈਂ।
ਹੂੰ
ਕੱਲ ਵਾਲਾ ਬਲੌਗ ਅਪਲੋਡ ਕਰ ਦਈਏ, ਜਿਹੜਾ ਕੱਲ ਬਣਾਇਆ ਨਹੀਂ ਆਪਾਂ,
ਹੂੰ ਹੂੰ
ਅਪਲੋਡ ਕਰਕੇ ਰੱਖਿਆ ਆ, ਪ੍ਰਾਈਵੇਸੀ ਖੋਲਦੀ ਉਹਦੀ।
ਮੈਂ ਕਿਹਾ ਹੁਣ ਆਪਣਾ ਕੰਮ ਸਟਾਰਟ ਕਰਦੇ ਆ।
ਚੱਲਦੇ ਆ ਆਪਾਂ ਉੱਪਰ, ਪਹਿਲਾਂ ਪਾ ਕੇ ਆਈਏ ਜਾ ਕੇ।
ਉੱਪਰ ਉੱਪਰ ਵਾਲੇ ਕੀ ਜਾਣਾ?
ਉਹ ਓਏ ਉੱਪਰ ਮਤਲਬ ਕੋਠੇ ਦੇ ਬੂਟਿਆਂ ਨੂੰ ਪਾਣੀ ਪਾ ਕੇ ਆਈਏ।
ਹਲੇ ਕੋਈ ਉਮਰ ਆ ਉੱਪਰ ਜਾਣ ਦੀ?
ਉਹ ਰੱਬ ਰੱਬ ਵਾਲਾ ਉੱਪਰ ਨਹੀਂ ਕਹਿੰਦਾ ਮੈਂ ਹਜੇ। ਆ ਗਿਆ ਨਾ ਦੋਗੇ। ਹੁਣ ਕਿੱਧਰ ਨੂੰ ਤਿਆਰੀਆਂ? ਗੁਰਦੁਆਰਾ ਸਾਹਿਬ। ਚਲੋ ਜਾਓ ਮੱਥਾ ਟੇਕ ਕੇ ਆਓ। ਅਸੀਂ ਵੀ ਚੱਲੇ ਕੋਠੇ ਦੇ ਬਾਹਰ ਪਾਣੀ ਪਾਉਣ, ਬੂਟਿਆਂ ਨੂੰ ਪਾ ਕੇ ਆਨੇ ਪਾਣੀ। ਲਓ ਜੀ, ਮਾਤਾ ਗਈ ਸਾਡੀ ਗੁਰਦੁਆਰੇ, ਅਸੀਂ ਚੱਲੇ ਕੋਠੇ ਤੇ, ਬੂਟਿਆਂ ਨੂੰ ਪਾਣੀ ਪਾ ਕੇ ਫੇਰ ਆਨੇ ਆ ਥੱਲੇ।
ਹਾਂਜੀ, ਹੁਣ ਕਾਰਡਬੋਰਡ ਦੇਣ ਚੱਲੇ ਆ।
ਹੋਰ ਉਹ ਛੱਡ ਗਈ ਇੱਥੇ ਹੀ, ਪੇਪਰ ਕਿੱਥੇ ਦਊਗੀ?
ਲਓ ਜੀ, ਪੇਪਰ ਦੇਣ ਗਈ ਆ ਤੇ ਕਾਰਡਬੋਰਡ ਇੱਥੇ ਹੀ ਯਾਦ ਭੁੱਲ ਗਿਆ ਆ, ਤੇ ਹੁਣ ਪਾਪਾ ਦੁਬਾਰਾ ਚੱਲੇ ਆ ਹੁਣ ਕਾਰਡਬੋਰਡ ਦੇਣ।
ਦਿਮਾਗ ਖਰਾਬ ਹੋਇਆ ਨਿਆਣਿਆਂ ਦਾ।
ਦੁਬਾਰਾ ਗੇੜਾ ਲਾਣਾ ਪੈਣਾ ਆ ਹੁਣ। ਸੱਚੀ ਕੀ ਕਰੀਏ ਨਿਆਣਿਆਂ ਦਾ ਵੀ, ਚੇਤਾ ਬਹੁਤ ਭੁਲਾਉਂਦੇ ਆ।
ਆ ਮੈਂ ਕਿਹਾ ਉਹ ਮੇਰੀ ਗੱਲ ਸੁਣ, ਮੈਂ ਜਾ ਕੇ ਨਾ ਉੱਥੇ ਮੈਨੂੰ ਟਾਈਮ ਲੱਗ ਜਾਣਾ, ਪਾਣੀ ਪੂਣੀ ਪਾਇਆ ਜਾ ਕੇ ਕੋਠੇ।
ਹਾਂਜੀ, ਕੋਈ ਨਹੀਂ, ਮੈਂ ਜਾ ਆਉਂਦੀ ਆ।
ਹਾਂ, ਕੱਲੀ ਕਰੇਗਾ।
Okay okay okay.
ਚਲੋ ਜੀ, ਹੁਣ ਮੈਂ ਜਾਂਦੀ ਆ ਕੱਲੀ ਕੋਠੇ ਬੂਟਿਆਂ ਨੂੰ ਪਾਣੀ ਪਾਉਣ। ਇਹ ਹੁਣ ਚੱਲ ਗਏ ਆ, ਇਹਨੂੰ ਲੱਗ ਜਾਣਾ ਹੈ ਟਾਈਮ, ਤੇ ਆਪਾਂ ਆਪਣਾ ਕੰਮ ਕੁਮ ਕਰਕੇ ਆਉਂਦੇ ਆ, ਫਿਰ ਆ ਕੇ ਕੱਪੜੇ ਕੁਪੜੇ ਧੋਂਦੇ ਆ, ਨਹਾਉਂਦੇ ਆ ਤੇ ਫਿਰ ਬਣਾਵਾਂਗੇ ਨਾਸ਼ਤਾ ਤੇ ਫਿਰ ਤੁਹਾਨੂੰ ਦਿਖਾਲਦੇ ਆ ਕਿ ਅਸੀਂ ਕੀ ਕਰਦੇ ਆ ਹੋਰ। ਹਾਂਜੀ ਮੰਮੀ, ਕੀ ਕਰਦੇ?
ਮੈਂ ਤਰਪਾਈ।
ਸਫਾਈ ਕਰਦੇ?
ਹਾਂ, ਮੈਂ ਕਿਹਾ ਕਰ ਦੇਵਾਂ, ਫਿਰ ਕੋਈ ਹੋਰ ਕੰਮ ਆ ਜਾਂਦਾ।
ਲੈਣ ਆਣਾ ਸੂਟ ਉਹਨੇ, ਸੂਟ ਲੈਣ ਆਣਾ ਉਹਨੇ।
ਹੈਂ? ਆਹ ਲੈਣ ਆਉਣਾ ਹੁਣ।
ਹਾਂ, ਦਿਖਾਲਦੇ ਆ।
ਹਮ।
ਲਓ ਜੀ, ਮੈਂ ਹੁਣ ਲੱਗੀ ਆ ਸਬਜ਼ੀ ਬਣਾਉਣ। ਅੱਜ ਮੈਂ ਬਣਾਉਂਗੀ ਸ਼ਿਮਲਾ ਮਿਰਚ ਤੇ ਆਲੂਆਂ ਦੀ ਸਬਜ਼ੀ। ਆਲੂ ਸ਼ਿਮਲਾ ਮਿਰਚ ਧੋ ਕੇ ਰੱਖ ਦਿੱਤੀ ਆ, ਪਿਆਜ਼ ਕੱਟ ਦਿੱਤਾ ਆ ਤੇ ਹੁਣ ਸਬਜ਼ੀ ਬਣਾਉਂਗੀ ਤੇ ਫਿਰ ਤੁਹਾਨੂੰ ਦਿਖਾਲਦੇ ਆ ਤੁਹਾਨੂੰ ਸਬਜ਼ੀ ਬਣਾ ਕੇ ਕਿੱਦਾਂ ਦੀ ਬਣਦੀ ਆ ਸਬਜ਼ੀ। ਲੋ ਜੀ, ਲੱਗੇ ਆ ਸਬਜ਼ੀ ਨੂੰ ਹੁਣ ਤੜਕਾ ਲਾਉਣ। ਮਨ ਤਾਂ ਬਹੁਤ ਆ ਕਿ ਤੁਹਾਡੇ ਨਾਲ ਅਸੀਂ ਰੈਸਪੀ ਸ਼ੇਅਰ ਕਰੀਏ, ਪਰ ਕੀ ਕਰੀਏ, ਸਿਰਫ ਵੀਡੀਓ ਬਣਾਉਣ ਦਾ ਚੱਕਰ ਆ। ਜੇ ਮੈਂ ਸਬਜ਼ੀ ਬਣਾਵਾਂ ਤੇ ਵੀਡੀਓ ਕੌਣ ਬਣਾਵੇ? ਮੰਮੀ ਕੋ ਤਾਂ ਵੀਡੀਓ ਬਣਦੀ ਨਹੀਂ ਹੈਗੀ। ਪਲਕ ਨੂੰ ਜੂਨ ਮਹੀਨੇ ਛੁੱਟੀਆਂ ਹੋਣੀਆਂ ਆ, ਫਿਰ ਪਲਕ ਵੀਡੀਓ ਬਣਾਇਆ ਕਰੂਗੀ। ਦਿਲ ਕਰਦਾ ਕਿ ਤੁਹਾਡੇ ਨਾਲ ਸਾਰੀਆਂ ਰੈਸਪੀਆਂ ਜੋ ਜੋ ਸਬਜ਼ੀ ਬਣਾਉਂਦੇ ਆ ਸਾਰੀ ਤੁਹਾਡੇ ਨਾਲ ਸ਼ੇਅਰ ਕਰੀਏ। ਮਨ ਤਾਂ ਬਹੁਤ ਆ, ਕਿਉਂਕਿ ਰੋਜ਼ ਕੁਛ ਨਾ ਕੁਛ ਤਾਂ ਬਣਾਉਣਾ ਹੁੰਦਾ ਹੀ ਆ, ਪਰ ਮਜਬੂਰੀ ਆ। ਅਸੀਂ ਸਿਰਫ ਥੋੜਾ ਥੋੜਾ ਦਿਖਾਉਂਦੀ ਆ ਜਿੰਨਾ ਕੁ ਮੇਰੇ ਕੋਲ ਦਿਖਾ ਹੁੰਦਾ ਆ, ਕਿਉਂਕਿ ਮੇਰੇ ਕੋਲ ਇੰਨੀ ਕੁ ਵੀਡੀਓ ਬਣਦੀ ਆ ਤੇ ਬਾਕੀ ਪਲਕ ਬਣਾਇਆ ਕਰੂਗੀ, ਫਿਰ ਤੁਹਾਨੂੰ ਦਿਖਾਇਆ ਕਰਾਂਗੇ ਵੀ ਅਸੀਂ ਰੋਜ਼ ਕੀ ਬਣਾਉਂਦੇ ਆ ਤੇ ਕਿੱਦਾਂ ਬਣਾਉਂਦੇ ਆ। ਤੁਹਾਡੇ ਨਾਲ ਵੀ ਸ਼ੇਅਰ ਜ਼ਰੂਰ ਕਰਾਂਗੇ। ਲਓ ਜੀ, ਸਫਾਈ ਹੋ ਗਈ ਹੈ ਸਾਡੀ ਸਾਰੀ, ਕਮਰੇ ਕੁਮਰੇ ਵੀ ਹੋ ਗਏ ਆ ਸਾਫ਼। ਲਓ ਜੀ, ਇੱਧਰ ਵੀ ਹੋ ਗਈ ਸਫਾਈ, ਇੱਧਰ ਵੀ ਹੋ ਗਈ ਹੈ ਸਫਾਈ। ਤੇ ਮੈਂ ਗੁੰਨ ਲਿਆ ਆ ਆਟਾ ਇਹਦੇ ਵਿੱਚ ਤੇ ਹੁਣ ਇੱਧਰ ਲਾਇਆ ਹੋਇਆ ਹੈ ਮੈਂ ਸਬਜ਼ੀ ਨੂੰ ਤੜਕਾ। ਸਭ ਤੋਂ ਪਹਿਲਾਂ ਟਮਾਟਰ ਪਿਆਜ਼ ਦੇ ਤੜਕੇ ਦੇ ਵਿੱਚ ਆਲੂਆਂ ਨੂੰ ਪਹਿਲਾਂ ਥੋੜਾ ਥੋੜਾ ਜਦੋਂ ਫਿਸ ਜਾਣ ਆਲੂ ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਸ਼ਿਮਲਾ ਮਿਰਚ ਪਾਉਂਦੀ ਹੁੰਦੀ ਹਾਂ। ਮੈਨੂੰ ਕੱਚੀ ਕੱਚੀ ਪਸੰਦ ਆ। ਪਲਕ ਕਹਿੰਦੀ ਸੀਗੀ, ਪਲਕ ਖਾਂਦੀ ਨਹੀਂ ਹੈਗੀ ਪਨੀਰ ਵਾਲੀ ਸ਼ਿਮਲਾ ਮਿਰਚ ਦੀ ਸਬਜ਼ੀ, ਕਹਿੰਦੀ ਆਲੂ ਸ਼ਿਮਲਾ ਮਿਰਚ ਬਣਾ ਕੇ ਦਵੋ। ਚਲੋ ਦੇਖਦੇ ਆ ਖਾਂਦੀ ਆ ਕੀ ਕਰਦੀ ਆ ਅੱਜ। ਚਲੋ ਫਿਰ ਬਣਾ ਬਣੂ ਕੇ ਸਬਜ਼ੀ, ਫਿਰ ਜਦੋਂ ਖਾਵਾਂਗੇ ਰੋਟੀ ਫਿਰ ਤੁਹਾਨੂੰ ਦਿਖਾਵਾਂਗੇ ਬਾਕੀ ਪੂਰੇ ਦਿਨ 'ਚ ਅਸੀਂ ਕੀ ਕਰਦੇ ਹਾਂ। ਲਓ ਜੀ, ਸਬਜ਼ੀ ਸਾਡੀ ਬਣ ਗਈ ਆ। ਸਬਜ਼ੀ ਦੀ ਸ਼ਕਲ ਤਾਂ ਬਹੁਤ ਸੋਹਣੀ ਆ ਸਬਜ਼ੀ, ਮੰਮੀ ਕਹਿੰਦੇ ਟੇਸਟੀ ਬਣੀ ਆ। ਠੀਕ ਆ, ਸਬਜ਼ੀ ਗਈ ਸਾਡੀ ਬਣ। ਇਹਨੂੰ ਥੋੜੀ ਜਿਹੀ ਇੱਦਾਂ ਰੱਖਾਂਗੇ, ਨਹੀਂ ਤਾਂ ਜਦੋਂ ਭਾਫ ਦੇ ਨਾਲ ਜਿਹੜਾ ਪਾਣੀ ਆਊਗਾ ਉਹ ਸਬਜ਼ੀ ਦੇ ਵਿੱਚ ਪੈ ਜਾਂਦਾ। ਥੋੜੀ ਜਿਹੀ ਠੰਡੀ ਹੋ ਗਈ ਫਿਰ ਢਕਾਂਗੇ ਇਹਨੂੰ ਸਬਜ਼ੀ ਨੂੰ। ਚਲੋ ਜੀ, ਹੁਣ ਬਣਾਉਂਦੇ ਆ ਚਾਹ।
ਮੰਮੀ ਨੇ ਤਾਂ ਮੈਂ ਪੀਣੀ ਆ ਚਾਹ ਤੇ ਅਸੀਂ ਬਣਾਵਾਂਗੇ, ਓਹੋ, ਅਸੀਂ ਬਣਾਵਾਂਗੇ ਚਾਹ ਤੇ ਚਾਹ ਪੀਂਦੇ ਆ ਫਿਰ। ਲੋ ਜੀ, ਚਾਹ ਸਾਡੀ ਬਣ ਗਈ ਆ। ਦੇਖੋ ਜੀ, ਚਾਹ ਅਸੀਂ ਪੀਣੀ ਅੱਧਾ ਅੱਧਾ ਹੀ ਕੱਪ ਹੁੰਦੀ ਆ, ਬਸ ਇੰਨੀ ਕੁ ਬਹੁਤ ਆ। ਹੁਣ ਮੁੜ ਕੇ ਪੀਣੀ ਸ਼ਾਮ ਨੂੰ ਚਾਹ। ਉਧਰ ਮੰਮੀ ਬੈਠੇ ਆ, ਬਲੌਗ ਦੇਖਦੇ ਪਏ ਆ ਆਪਣਾ ਹੀ, ਹਨਾ ਮੰਮੀ? ਕੱਲ ਵਾਲਾ ਬਲੌਗ ਦੇਖਦੇ ਪਏ ਆ ਤੇ।
ਹਾਂਜੀ। ਨਿਆਣਿਆਂ ਨੂੰ ਜਿਹੜੀਆਂ ਗਾਲਾਂ ਪਈਆਂ ਉਹ ਦੇਖਦੇ ਆ।
ਓਕੇ ਓਕੇ, ਚਲੋ ਫਿਰ ਮਿਲਦੇ ਆ।
ਚੱਲਾਂ ਮੈਂ ਪਲਕ ਨੂੰ ਲੈਣ ਹੈ ਤੇ ਮੇਰੀ ਗੱਲ ਸੁਣ, ਫੋਨ ਮੈਂ ਨਾਲ ਲੈ ਚੱਲਾਂ ਆ ਪਲਕ ਵਾਲਾ ਆ।
ਠੀਕ ਠੀਕ ਆ। ਪਾਣੀ ਤਾਂ ਨਹੀਂ ਹੈਗਾ ਉਹਦਾ? ਠੀਕ ਹੈ, ਓਕੇ।
ਮੇਰਾ ਤੀਜਾ ਗੇੜਾ ਜਲੰਧਰ ਦਾ। ਅੱਜ ਗਾਲਾਂ ਪੈਣੀਆਂ ਪਲਕ ਨੂੰ ਵੀ।
ਉਹਦੇ ਉੱਤੇ ਨਾ ਉਹਨੇ ਫੋਟੋ ਖਿੱਚੇ ਕੋਈ ਵੀ।
ਨਹੀਂ ਨਹੀਂ ਨਹੀਂ, ਫੋਟੋ ਨਹੀਂ ਖਿੱਚਦੇ ਉੱਥੇ ਕੋਈ ਨਹੀਂ।
ਉਹਦੇ ਇਦਾਂ ਕਰਿਓ, ਜੇ ਨਾ ਉੱਥੇ ਕਹੂਗੀ ਨਾ ਨੂੰ ਰਸ ਰੁਸ ਕੁਝ ਪਿਲਾ ਦਿਓ।
ਉਹ ਤਾਂ ਜੇ ਕਹੂਗੀ ਉਹ ਤਾਂ ਪਿਲਾ ਦੂੰਗਾ। ਉਹਦੇ ਪ੍ਰਿੰਸੀਪਲ ਮੈਡਮ ਨੇ ਮਨਾ ਕੀਤਾ ਵੀ ਸਕੂਲ ਦੇ ਅੰਦਰ ਫੋਟੋਆਂ ਨਹੀਂ ਖਿੱਚਣੀਆਂ ਹੈਗੀਆਂ ਤੇ ਉਹ ਆਪਾਂ ਨਹੀਂ ਖਿੱਚਣੇ। ਚੱਲ ਜਾਂਦਾ ਮੈਂ। ਹੈਂ। ਚੱਲੇ ਆ ਗੱਡੀ ਦੇ ਵਿੱਚ ਫਿਰ ਪਲਕ ਨੂੰ ਲੈਣ ਵਾਸਤੇ। ਧੁੱਪ ਬਹੁਤ ਜ਼ਿਆਦਾ ਆ ਤੇ ਸੋਚਿਆ ਤਾਂ ਸੀਗਾ ਸਕੂਟਰੀ ਤੇ, ਪਰ ਸਕੂਟਰੀ ਤੇ ਨਹੀਂ ਜਾ ਹੋਣਾ। ਤੇ ਚਲੋ ਮਿਲਦੇ ਆ ਤੁਹਾਨੂੰ। ਅੱਜ ਗਾਲਾਂ ਪੈਣੀਆਂ ਪਲਕ ਨੂੰ ਵੀ। ਆਪਣਾ ਗੱਤਾ ਛੱਡ ਗਈ ਸੀ ਇੱਥੇ ਹੀ, ਕਾਰਡਬੋਰਡ ਛੱਡ ਗਈ ਸੀ ਘਰੇ ਹੀ, ਦੁਬਾਰਾ ਜਾਣਾ ਪਿਆ ਦੇਣ ਲਈ। ਤੇ ਅੱਜ ਤੀਜਾ ਗੇੜਾ ਮੇਰਾ ਚੱਲਾ ਜਲੰਧਰ ਦਾ ਇਹ। ਚਲੋ ਮਿਲਦੇ ਆ ਤੁਹਾਨੂੰ ਪਹੁੰਚ ਗਏ ਸਕੂਲੇ ਪਲਕ ਦੇ। ਲਓ ਜੀ, ਸਕੂਲ ਪਹੁੰਚ ਗਏ ਆ ਤੇ ਗੱਡੀ ਅੱਗੇ ਜਾ ਕੇ ਪਾਰਕ ਕਰਕੇ ਆਈਏ। ਲਓ ਜੀ, ਸਕੂਲ ਆ ਗਏ ਆ ਜੀ। ਹੁਣ ਗੱਡੀ ਅੱਗੇ ਪਾਰਕ ਕਰਕੇ ਤੇ ਫਿਰ ਇਹਨੂੰ ਲੈ ਕੇ ਜਾਣਾ ਆਪਾਂ ਜੀ। ਕਿੱਦਾਂ
ਵਧੀਆ।
ਖਾ ਰਹੇ ਹੋ ਆਈਸਕ੍ਰੀਮ?
ਹੋਰ ਕੀ।
ਪਹਿਲਾਂ ਦੱਸੋ ਪੇਪਰ ਕਿੱਦਾਂ ਦਾ ਹੋਇਆ?
ਯਾਰ, ਠੀਕ ਠਾਕ ਹੈ।
ਠੀਕ ਠਾਕ ਹੋਇਆ?
ਵਧੀਆ।
ਤੇ ਹੁਣ ਮੈਨੂੰ ਇੱਕ ਗੱਲ ਦੱਸੋ, ਸਮਾਨ ਦਾ ਨਹੀਂ ਪਤਾ ਹੁੰਦਾ ਆਪਣੇ ਦਾ ਵੀ ਸਾਰਾ ਲੈ ਕੇ ਜਾਣਾ ਆ?
ਯਾਰ, ਮੈਂ ਜਾਣ ਕੇ ਖੜੀ ਗਈ ਸੀ ਘਰੇ।
ਜਾਣ ਕੇ ਛੱਡ ਕੇ ਗਈ ਸੀ, ਵੀ ਦੱਸ ਕੇ ਜਾਓ ਮੰਮਾ ਨੂੰ। ਹੈਂ, ਉੱਠ ਕੇ ਬੈਠ ਜਰਾ, ਉੱਠ ਕੇ ਬੈਠ। ਜੇ ਜਾਣ ਕੇ ਛੱਡ ਕੇ ਗਈ, ਦੱਸ ਕੇ। ਮੇਰੇ ਮੇਰਾ ਤੀ- ਤਿੰਨ ਗੇੜੇ ਮੇਰੇ ਜਲੰਧਰ ਤੇ ਲੱਗ ਗਏ ਅੱਜ। ਮੈਂ ਵੀ- ਮੈਂ ਵਿਹਲਾ ਆ? ਦੱਸੋ ਇਸੇ ਕੰਮ ਨੂੰ ਨਹੀਂ ਐਕਸਰਸਾਈਜ਼, ਮੈਂ ਇਸੇ ਕੰਮ ਨੂੰ ਵਿਹਲਾ ਆ ਬਸ।
ਐਕਸਰਸਾਈਜ਼ ਹੋ ਗਈ।
ਚੱਲ ਬਾਕੀ ਘਰ ਜਾ ਕੇ ਤੇਰੀ ਮਾਂ ਤੇਰੀ ਕਲਾਸ ਲਾਊਗੀ, ਫਿਰ ਮੈਂ ਵੀ ਉਹ- ਫੇਰ ਬਣਾਉ ਵੀਡੀਓ।
ਪਾਪਾ ਨਾ ਨਕਲੀ ਡਾਂਟਦੇ ਪਏ ਵੈਸੇ ਵਲੌਗ ਵਾਸਤੇ।
ਨਕਲੀ ਨੁਕਲੀ ਨਹੀਂ ਡਾਂਟਦੇ ਪਏ।
ਓਦਾਂ ਨਹੀਂ ਪਾਪਾ ਡਾਂਟਦੇ ਯਾਰ, ਆ ਗੁੱਪ ਤੇ ਮੈਨੂੰ ਪਤਾ ਲੱਗਣਾ।
ਐ ਨਕਲੀ ਨੁਕਲੀ ਨਹੀਂ ਆ। ਕੱਲ ਹਰਮਨ ਨੂੰ ਪਈਆਂ, ਅੱਜ ਤੈਨੂੰ ਪੈ ਗਈਆਂ ਆ।
ਮੇਰੇ ਪਾਪਾ ਬਹੁਤ ਪਿਆਰੇ ਆ, ਪਾਪਾ ਮੈਨੂੰ ਡਾਂਟਦੇ ਨਹੀਂ ਪਾਪਾ।
ਆ ਡਰਾਮੇਬਾਜ਼ ਨਾ ਹੋਵੇ ਤਾਂ। ਚਲੀਏ ਹੁਣ,
ਆਹ,
ਚਲੀਏ, ਚਲੋ।
ਆਪਾਂ ਪਹੁੰਚ ਗਏ ਘਰੇ। ਹਾਏ ਰੱਬਾ, ਕਿੰਨੀ ਗਰਮੀ ਆ ਬਾਹਰ।
ਗਰਮੀ ਬਹੁਤ ਗਰਮੀ ਆ ਬਾਹਰ। ਚੱਲ ਘਰ ਹੁਣ ਮੈਂ ਵੇਖਦਾ।
ਚਲੋ ਚਲੋ, ਘਰੇ ਚੱਲਦੇ ਹਾਂ, ਬਹੁਤ ਗਰਮੀ ਆ। ਗਾਈਜ਼, ਆਪਣਾ ਘਰ ਆ ਗਿਆ, ਹੁਣ ਆਪਾਂ ਚੱਲਦੇ ਹਾਂ। ਹੈਲੋ।
ਹੈਲੋ, ਕੈਸਨ ਹੋ?
बढ़िया ਹੈ।
ਹਮ ਵੀ ਬੜੀਆ, ਤੁਮ ਵੀ ਬੜੀਆ।
ਕਹਿੰਦੀ ਕਹਿੰਦੀ ਮੈਂ ਜਾਣ ਕੇ ਛੱਡ ਕੇ ਗਈ ਸੀ ਗੱਤਾ।
ਕਿਉਂ?
ਨਹੀਂ ਲੈ ਕੇ ਜਾਣਾ ਸੀ ਅੱਜ।
ਪੇਪਰ ਕਿੱਥੇ ਕਰਨਾ ਸੀ ਵੇ?
ਪੇਪਰ ਦੀ ਜਗ੍ਹਾ ਤੇ ਲੋੜ ਹੀ ਨਹੀਂ ਪੈਂਦੀ।
ਇਹ ਡਰਾਮਾ ਕਰਦੀ ਆ, ਜਾਣ ਕੇ ਛੱਡ ਕੇ ਗਈ ਇੱਥੇ।
ਚਾਲੂ ਬਹੁਤ ਸੱਚ ਸੱਚ ਸੱਚ
ਚਾਲੂ ਬਹੁਤ ਆ ਇਹ।
ਸੱਚੀ ਸੱਚੀ।
ਸੱਚੀ ਬੱਲੂ।
ਪੇਪਰ ਤਾਂ ਮੈਂ ਤੈਨੂੰ ਕਿਹਾ ਸੀ ਡੈਸਕ ਤੇ ਹੋ ਜਾਣਾ ਆ, ਪਰ ਤੇਰੀ ਮਾਂ ਦਾ ਮੂੰਹ ਹੀ ਹੋਰ ਤਰ੍ਹਾਂ ਹੋਇਆ ਫਿਰਦਾ ਸੀਗਾ ਵੀ ਉਹ ਪੇਪਰ ਕਿੱਦਾਂ ਕਰੂਗੀ ਉਹ। ਮੈਂ ਫਿਰ ਸਪੈਸ਼ਲ ਛੱਡਿਆ ਜਲੰਧਰ, ਤਿੰਨ ਗੇੜੇ ਮੇਰੇ ਜਲੰਧਰ ਦੇ ਲਾ ਲਵਾਤੇ, ਫਿਰ ਪਹਿਲਾਂ ਥੋੜ੍ਹਾ ਤੁਹਾਡੇ ਵਾਸਤੇ।
ਕੁਛ ਨਹੀਂ ਹੁੰਦਾ, ਐਕਸਰਸਾਈਜ਼ ਹੋ ਗਈ ਤੁਹਾਡੀ।
ਪਹਿਲਾਂ ਮੈਨੂੰ ਦੱਸ ਪੇਪਰ ਕਿੱਦਾਂ ਦਾ ਹੋਇਆ?
ਹੂੰ, ਠੀਕ ਠਾਕ ਜਿਹਾ ਹੋਇਆ।
ਠੀਕ ਠਾਕ ਕਿ ਵਧੀਆ ਹੋਇਆ?
ਠੀਕ ਠਾਕ।
ਓਹ ਕਹਿੰਦੀ ਬਹੁਤਾ ਵਧੀਆ ਨਹੀਂ ਹੋਇਆ, ਠੀਕ ਠਾਕ ਹੋਇਆ।
ਠੀਕ ਠਾਕ।
ਮੰਮੀ, ਮੇਰਾ ਪੇਪਰ ਠੀਕ ਠਾਕ ਹੋਇਆ।
ਹੁਣ ਮੇਰੇ ਮੂੰਹ 'ਚ ਵੜ ਜਾਣਾ।
ਦਾ
ਬੋਲੋ ਬੋਲੋ ਬੋਲੋ, ਕੀ ਹੋਇਆ? ਬੋਲੋ ਬੋਲੋ।
ਨਹੀਂ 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 ਨਹੀਂ।
ਅੱਜ ਕਟਿੰਗ ਕਰ ਰਹੀ ਹੈ ਫੱਟੇ ਉੱਤੇ, ਸ਼ੁਕਰ ਆ ਤੂੰ ਵੀ ਚਾਦਰਾਂ ਕੱਟਣ ਤੋਂ ਹਟੀ ਆ, ਤੇ ਸਾਡੀਆਂ ਚਾਦਰਾਂ ਕੱਟ ਕੱਟ ਕੇ ਖਰਾਬ ਕਰਤੀਆਂ ਸਾਰੀਆਂ ਹੀ।
ਮੰਮੀ ਸਭ ਕੁਝ ਦੱਸਦੀ ਪਈ ਸੀ ਅੱਜ ਸਕੂਲੇ ਕੀ ਕੀ ਹੋਇਆ।
ਦੱਸੋ ਦੱਸੋ, ਮੰਮੀ ਨੂੰ ਦੱਸੋ।
ਵਲੌਗ ਬੰਦ ਕਰੋ, ਮੈਂ ਦੱਸੂਗੀ।
ਅੱਛਾ, ਰਿਕਾਰਡਿੰਗ ਇਹ ਨਹੀਂ ਦੱਸਣਾ, ਬਲੌਗ ਇਹ ਨਹੀਂ ਦੱਸਣਾ ਕੀ ਕੀ ਹੋਇਆ।
ਬੇਇੱਜ਼ਤੀ ਕਰਨੀ ਸੀ ਕਿਸੇ ਦੀ।
ਅੱਛਾ, ਸਹੇਲੀਆਂ ਦੀ ਬੇਇੱਜ਼ਤੀ ਕਰਨੀ ਆ?
ਸਿਰ ਨਹੀਂ ਕਰਨੀ।
ਇਹ ਕਿਹਦੀ ਬੇਇੱਜ਼ਤੀ ਕਰਨੀ ਆ?
ਉਹ ਚੁੱਪ ਕਰ ਜਾ।
<laughs> ਚਲੋ ਠੀਕ ਆ, ਬਣਾਓ ਫਿਰ।
ਨਾ ਤੂੰ ਏਦਾਂ ਕਰ।
ਨੇ ਮੰਮਾ,
ਕੀ ਆ? ਲਿਆ ਦਿੰਦੇ ਆ ਕੰਮ ਕਰਕੇ।
ਮੰਮੀ ਮੰਮੀ ਕਿੱਦਾਂ ਆਈ ਹਾਰਵਰਡ, ਤੂੰ ਏਦਾਂ ਕਰ।
ਆਹ ਮੂੰਹ 'ਚ ਵੜ ਚੱਲੀ ਸੀਗੀ।
ਹੈ ਪਾਪਾ, ਪਾਪਾ ਮੈਂ ਵਲੌਗ ਬਣਾ ਦੀ ਪਈ, ਮੰਮੀ ਇੱਥੋਂ ਆਇਆ ਸੀ, ਮੰਮੀ ਨੇ ਮੂੰਹ 'ਚ ਕੈਮਰਾ ਵੜ ਗਿਆ।
ਰੋਟੀ ਖਾਈ ਆ, ਅੰਦਰ ਬਹਿ ਗਈ। ਹਾਏ, ਮੈਂ ਸਟੋਰ ਦੀ ਬੱਤੀ ਬੰਦ ਕਰਕੇ ਆ।
ਇੱਕ ਮਿੰਟ, ਚਮਚਾ ਲਿਆ।
ਕਿੱਦਾਂ?
ਕਹਿੰਦਾ ਕਹਿੰਦਾ ਹਨਾ ਮੈਂ ਪਲਕ ਦੇ ਏਦਾਂ ਕਰਨਾ ਸੀ, ਮੋਹਰੇ ਤੁਸੀਂ ਆ ਗਏ, ਕਹਿੰਦਾ ਤੁਹਾਡੇ ਏਦਾਂ ਕਰ ਹੋਣ ਲੱਗਾ ਸੀ।
ਲਾਈਟ ਜਗਾਓ।
ਚੱਲ ਬੇਇੱਜ਼ਤੀ ਹੋਇਆ ਕਰ ਗੱਲਾਂ ਦੀ ਗੱਲ।
ਮੰਮੀ ਮੰਮੀ ਦੇ ਐ ਕਰੀ ਜਾਂਦਾ। ਕੀ ਕੀ?
ਨਾ ਵੀ ਨਾ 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 ਨਾ।
ਮੈਂ ਕੁਛ ਨਹੀਂ ਗਿਆ ਵਾ।
ਪਿੱਛੋਂ ਇਹ ਨਿੰਬੂ ਪਾਣੀ ਘੋਲਣਾ ਤੇ ਗਰਮੀ ਚੱਲਦੀ ਰੋਜ਼ ਨਿੰਬੂ ਪਾਣੀ ਘੋਲਣਾ।
ਇਹ ਇਹ ਨਿੰਬੂ ਪਾਣੀ ਵਾਲਾ ਆ।
ਇਹ ਨਿੰਬੂ ਪਾਣੀ ਘੋਲਣਾ ਹੈ, ਇਹਦੀ ਡਿਊਟੀ ਨਿੰਬੂ ਪਾਣੀ ਘੋਲਣੀ।
ਨਹੀਂ, ਨਿੰਬੂ ਪਾਣੀ ਵਾਲਾ।
ਹਾਂ, ਨਿੰਬੂ ਪਾਣੀ ਘੋਲ ਕੇ ਦੇਣਾ ਇਹ ਡਿਊਟੀ ਆ।
ਹੋਰ ਕੀ, ਹੋਰ ਕੰਮ ਕੀ ਆ? ਚਲੋ ਪਾਪਾ, ਗੱਲ ਕੀ ਹੈ?
ਪਤੀਲਾ ਜੀ, ਇਹ ਕੱਲ ਵਾਲੇ ਵਲੌਗ ਦੇ ਜਿਹੜਾ ਸਵੇਰੇ ਪਾਇਆ ਵਲੌਗ, ਚਾਲੀ ਵਿਊ ਆ ਗਏ ਉੱਤੇ।
ਚਾਲੀ ਵਿਊ, ਗੱਲ ਕੀ ਹੈ ਗਾਇਜ਼? ਇੰਨੇ ਘੱਟ ਵਿਊ ਕਿਉਂ ਆ ਰਹੇ ਨੇ ਗਾਇਜ਼?
ਨਹੀਂ, ਆਹ ਦੇਖ ਜਿਹੜਾ ਪਾਇਆ ਸੀਗਾ, ਦੇਖ ਇੱਕ ਸੌ ਇੱਕ ਸੌ ਚੁਹੱਤਰ ਆਏ ਆ, ਦੋ ਸੌ ਸੱਤ ਆਏ ਆ, ਦੋ ਸੌ ਸਤੱਤਰ ਆਏ ਆ।
ਫੋਕਸ ਨਹੀਂ। ਗਾਇਜ਼, ਹੋਰ ਹੋਰ ਲੈ ਕੇ ਆਓ ਯਾਰ, ਤੁਸੀਂ ਕੀ ਕਰਦੇ ਪਏ ਹੋ ਹਨਾ?
ਹਾਂ, ਆਉਣਗੇ, ਹੋਰ ਆਉਣਗੇ ਹੌਲੀ ਹੌਲੀ
ਐਟਲੀਸਟ ਇੱਕ ਵੀਡੀਓ ਤੇ ਇੱਕ ਕੇ ਵਿਊਜ਼ ਕਰੋ ਯਾਰ।
ਆਂਦੇ। ਅੱਗੇ ਭਾਵੇਂ ਆਪਣੇ ਇੱਕ ਆਏ ਆ, ਇੱਕ ਵੀ ਇੱਕ ਦੇ
ਇੱਕ ਦੇ ਆਪਣੇ ਦੋ ਦੇ ਦਿੰਦੇ ਆਏ ਆ।
ਦੋ, ਹਾਂ, ਦੋ ਤਿੰਨ ਆਏ ਆ। ਚਲੋ ਦੇਖੋ ਮਮਾ ਨੂੰ ਰੋਟੀ ਦਾ ਕਿੰਨਾ ਟਾਈਮ ਲੱਗਣਾ।
ਹੋਰ ਕੀ ਹੋ ਗਿਆ?
ਹਾਂਜੀ, ਇੱਕ ਮਿੰਟ।
ਮੈਨੂੰ ਦਓ ਰੋਟੀ, ਮੈਂ ਛੱਡ ਤੇ ਮੈਂ ਜਾਣਾ ਟਿਊਸ਼ਨ ਤੇ।
ਉਹਦੇ ਕ ਪਾ ਕੇ ਰੱਖੀ ਆ।
ਚਲੋ ਠੀਕ ਆ, ਮੈਂ ਖਾ ਲਵਾਂ ਰੋਟੀ ਫਿਰ।
ਫੋਨ ਦੇ ਦੇਣਾ ਇੱਕ ਬਣਾਉਣਾ।
ਯਾਰ ਮੈਂ ਬਣਾ ਦਿੱਤਾ ਵਲੌਗ।
ਯਾਰ ਪਰੇ ਹੋ ਜਾ।
ਬਸ ਹੁਣ ਰੋਟੀ ਖਾਣ ਲੱਗੇ, ਰੋਟੀ ਖਾ ਕੇ ਮਿਲਦੇ। ਕੀ ਕਹਿੰਦੇ ਪਏ ਹੋ?
ਫੋਨ
ਫੋਨ ਦੇ ਆ ਕੇ ਰੱਖ।
ਲੈ ਪਾਪਾ, ਮੈਂ ਬਣਾਈ ਨਹੀਂ ਸੀ।
ਤੂੰ ਬਣਾਉਣ ਡਈ ਸੀਗੀ, ਮੈਂ ਤੇਰੀ ਗੱਲ ਮੰਨਦਾ, ਤੂੰ ਸਹਿਮਤ ਤੇਰੇ ਨਾਲ। ਲਓ ਜੀ, ਸ਼ਿਮਲਾ ਮਿਰਚ ਦੀ ਸਬਜ਼ੀ, ਆਹ ਨਜ਼ਾਰੇ ਦੀ,
ਬੜੀ ਸਵਾਦ ਆ, ਬੜੀ ਸਵਾਦ।
ਬਸ
ਨਾਲ ਪਕੌੜੀਆਂ, ਦਹੀਂ ਪਾ ਕੇ।
ਆ ਬੰਦਾ ਆਟਾ ਲੱਗ ਗਈ ਆ।
ਤੇ ਉਹ ਆ ਤੂੰ ਤਾਂ ਲੱਗੀ ਆ, ਇਹ ਲੱਗੀ ਹਰਮਨ।
ਦੋ ਬੰਦੇ ਲੱਗ ਗਏ ਸਾਡੇ। ਲਓ ਜੀ,
ਇਹਨੇ ਪਨੀਰ ਦੀ ਖਾਣੀ ਆ ਭੁਰਜੀ?
ਦੋ ਕੌਣ?
ਤੁਸੀਂ ਦਹੀਂ ਤੁਸੀਂ ਦਹੀਂ ਨਹੀਂ ਖਾਣਾ ਹੈਗਾ?
ਨਹੀਂ, ਦਹੀਂ ਮੈਂ ਦਹੀਂ ਖਾਣਾ ਨਹੀਂਗਾ।
ਅਸੀਂ ਦਹੀਂ ਨਹੀਂ ਖਾਣਾ।
ਆ ਆ ਗਿਆ ਜੀ ਨਿੰਬੂ ਪਾਣੀ ਘੋਲ ਕੇ। ਇਹ ਸਾਡਾ ਬੰਦਾ ਹੈ, ਇਹ ਨਿੰਬੂ ਪਾਣੀ ਘੋਲਣ ਵਾਸਤੇ ਰੱਖਿਆ ਹੋਇਆ ਬਸ, ਇਹ ਹੋਰ ਕਿਸੇ ਕੰਮ ਨੂੰ ਨਹੀਂ ਰੱਖਿਆ।
ਲੈ ਇੱਥੇ ਲੱਗ ਗਿਆ।
ਚਲੋ ਮਿਲਦੇ ਆ ਤੁਹਾਨੂੰ ਰੋਟੀ ਪਾਣੀ ਖਾ ਕੇ ਹੁਣ, ਤੇ ਜਾਣਾ ਪਲਕ ਨੂੰ ਟਿਊਸ਼ਨ ਛੱਡਣ। ਆ ਲੈ ਫੜੋ ਏ ਪਲਕ ਫੋਨ ਆਪਣਾ।
ਆ ਗਿਆ ਟਿਊਸ਼ਨ ਤੋਂ ਤੇ ਮੰਮਾ ਕੀ ਕਰਦੇ ਪਏ ਹੋ? ਯਾਰ ਮੰਮੀ ਸਾਡੀ ਬੋਲਦੀ ਨਹੀਂ ਹੈਗੀ ਯਾਰ, ਐਟੀਟਿਊਡ।
ਹੂੰ ਹਾਂਜੀ, ਆ ਗਏ।
ਅਸੀਂ ਵਲੌਗ ਬਣਾਉਣਾ ਆ।
ਉਹ ਪੰਜ ਮਿੰਟ ਚ ਆ ਜਾਣਾ ਵੀਡੀਓ ਸ਼ੂਟ ਕਰਕੇ।
ਇੱਕ ਮਿੰਟ ਰੁਕੋ।
ਯਾਰ ਮੰਮੀ ਨੇ ਬਹੁਤ ਟਾਈਮ ਲਾਣਾ ਆ।
ਨਹੀਂ ਲਾਉਂਦਾ। ਕਿੰਨੇ ਕਿੱਥੇ ਜਾਣਾ?
ਉਹ ਯਾਰ ਵੀਡੀਓ ਸ਼ੂਟ ਕਰਨੀ ਹੈ ਇੱਕ ਪਾਸੇ ਦਾ ਫੋਨ ਦਿਖਾਣਾ ਵਿੱਚ ਉਹਦੇ,
ਦੇ ਦੇ ਫੋਨ, ਕੋਈ ਗੱਲ ਨਹੀਂ।
ਮਤਲਬ ਸ਼ੋਅ ਕਰਾਉਣਾ ਕਿ ਆਈਫੋਨ ਹੈਗਾ ਵਾ।
ਯਾਰ ਮੰਮੀ ਨੇ ਫਲੈਟਾਂ ਤੇ ਜਾਣਾ ਆ, ਇਹਨੇ ਸ਼ਾਮ ਤੱਕ ਆਊਗਾ।
ਦੇ ਦੇ, ਹਨੇਰਾ ਪੈ ਜਾਣਾ, ਹਨੇਰਾ ਪੈ ਜਾਣਾ ਵਾ।
ਨਹੀਂ ਨਹੀਂ, ਹੁਣੇ ਆ ਜਾਣਾ ਆ, ਮੁੰਡਿਆਂ ਨੇ ਵੀ ਚਲ ਜਾਣਾ ਫਿਰ।
ਯਾਰ ਆ ਜੀ। ਕੀ ਕਹਿੰਦੇ ਪਏ ਹੋ?
ਹੈ?
ਕੀ ਕਹਿੰਦੇ ਹੋ?
ਕੁਛ ਨਹੀਂ, ਮੈਂ ਲੈ ਕੇ ਨਹੀਂ ਗਿਆ ਫੋਨ ਦੇ।
ਵਧੀਆ ਗੱਲ ਦਿੱਤਾ ਵੀ ਨਹੀਂ ਮੈਂ ਫੋਨ।
ਕੀ ਖਾਣਾ?
ਹੁਣ ਦੇਖਦੇ ਹਾਂ ਰੁੱਕ ਕੇ, ਹਾਲੇ ਭੁੱਖ ਨਹੀਂ ਆਈ, ਦੇਖਦੇ ਹਾਂ ਰੁੱਕ ਕੇ ਕੀ ਖਾਣਾ।
ਕੀ ਖਾਣਾ ਬੋਲੋ? ਹੂੰ
ਏਦਾਂ ਕਰ ਦੇਖਦੇ ਹਾਂ।
ਕੀ ਖਾਣਾ?
ਮੇਰੀ ਮੇਰੀ ਮੈਂ ਤੁਹਾਡੀ ਕੁੜੀ ਹਾਂ। ਮੈਂ ਕਹਿਣ ਲੱਗੀ ਤੁਸੀਂ ਮੇਰੀ ਕੁੜੀ ਹੋ।
ਤੂੰ ਕੁੜੀ ਆ, ਤੂੰ ਮੇਰੀ ਕੁੜੀ ਆ। ਕੁੜੀ ਕਾਦੀ ਆ? ਤੂੰ ਤਾਂ ਹੈਗੀ ਆ, ਤੂੰ ਜਾਨ ਹੀ ਖਾਂਦੀ ਆ।
ਕੀ ਆ? ਯਾਰ ਦਾਦੀ ਕਿੱਥੇ ਆ?
ਮੰਮਾ ਦੇ ਗਏ ਆ।
ਹਮ, ਦਾਦੀ ਕਿੱਥੇ ਭੇਜਿਆ?
ਨਹੀਂ ਦੱਸੋ, ਮੜੇ ਕੰਮ ਗਏ।
ਨੂਡਲ ਲੈਣ ਭੇਜੇ, ਨੂਡਲ।
ਚੱਲ।
ਅਜੇ ਪਾਪਾ ਨੂੰ ਫੋਨ ਕਰਦੀ ਆ ਆਪਣੇ ਨੂੰ, ਮੇਰੇ ਪਾਪਾ ਨੂੰ।
ਹਮ।
ਮੰਮੀ ਕਹਿੰਦੀ ਤੂੰ ਮੇਰੇ ਤੋਂ ਪੈਸੇ ਲੈ ਜਾਂਦੀ ਕੰਟੀਨ ਵਾਸਤੇ ਵੀ, ਟਿਊਸ਼ਨ ਤੇ ਵੀ ਲੈ ਕੇ ਜਾਣੀ, ਚਿਪਸ ਤੇ ਪੈਸੇ ਲੈ ਜਾਂਦੀ ਆ। ਹੁਣ ਮੈਂ ਆਪਣੇ ਪਾਪਾ ਕੋਲੇ ਮੰਗਾਉਂਗੀ। ਠੀਕ ਆ ਮੰਮੀ?
ਇਹ ਹਰ ਵਾਰੀ ਮੇਰੇ ਕੋਲੋਂ ਪੈਸੇ ਲੈ ਕੇ ਜਾਂਦੀ ਆ। ਟਿਊਸ਼ਨ ਤੇ ਵੀ ਮੇਰੇ ਕੋਲੋਂ ਪੈਸੇ ਲੈ ਕੇ ਜਾਣੇ ਆ, ਸਕੂਲੇ ਵੀ ਰੋਜ਼ ਮੇਰੇ ਕੋਲ ਪੈਸੇ ਲੈ ਕੇ ਜਾਣੇ ਆ।
ਮੈਂ ਕਿੱਥੋਂ ਲੈ ਕੇ ਜਾਵਾਂ?
ਪਾਪਾ ਤੋਂ ਲੈ ਕੇ ਜਾਇਆ ਕਰ।
ਪਾਪਾ ਕੋਲ ਲੈ ਕੇ ਜਾਂਦੇ। ਪਾਪਾ ਨੂੰ ਕਹਿੰਦੇ ਆ ਕੀ ਹੋ ਜਾਂਦਾ ਆਪੇ ਫੋਕਸ। ਪਾਪਾ ਨੂੰ ਕਹਿੰਦੇ ਆ ਲੈ ਚਲੋ ਕਰਦੇ ਪਾਪਾ ਨੂੰ ਫੋਨ ਹੁਣ ਆਪਾਂ। ਹੁਣ ਮੈਂ ਕੀਤਾ ਪਾਪਾ ਨੂੰ ਫੋਨ। ਅੱਜ ਮੈਂ ਖਾਊਂਗੀ
ਕੁੱਟ।
ਨਹੀਂ ਨੂਡਲਸ। ਅੱਜ ਮੈਂ ਨੂਡਲਸ ਖਾਊਂਗੀ।
ਸੱਚੀ ਭੈੜੇ ਬਹੁਤ ਆ ਨਿਆਣੇ ਤੁਸੀਂ।
ਆ ਪਾਪਾ ਨੂੰ ਮੈਂ ਕਿਹਾ, ਪਾਪਾ ਮੈਨੂੰ ਨੂਡਲ ਲਿਆ ਦਿਓ। ਪਾਪਾ ਕਹਿੰਦੇ ਮੈਂ ਹਰਮਨ ਨੂੰ ਪੈਸੇ ਦੇ ਤੇ ਫਿਰ ਮੰਗਾ ਦਿੰਦਾ ਨੂਡਲਸ। Noodles, noodles, mummy noodles ਖਾਊਂਗੀ। ਤੁਸੀਂ ਖਾਣੇ?
ਮੈਂ ਕਿਹੜਾ ਖਾਂਦੀ ਨਾ, ਮੈਂ ਖਾਂਦੀ ਨੀ।
ਤੁਸੀਂ ਖਾਣੇ? ਤੁਸੀਂ ਨਹੀਂ ਖਾਣੇ? ਹਰਮਨ ਖਾਓ। ਮੈਂ ਵੀ ਮੈਂ ਵੀ ਰੋਟੀ ਖਾਧੀ ਦੁਪਹਿਰੇ ਸ਼ਿਮਲਾ ਮਿਰਚ।
ਅਸੀਂ ਰੋਟੀਆਂ ਖਾਣ ਵਾਲੇ ਆ। ਖਾਣੀ ਪੈਣੀ ਸੀ ਤੇਰੇ ਕਰਕੇ ਆਲੂ ਸ਼ਿਮਲਾ ਮਿਰਚ। ਮੈਂ ਕੜੀ ਬਣਾਣੀ ਸੀਗੀ, ਮੇਰਾ ਬਹੁਤ ਮਨ ਸੀਗਾ ਕੜੀ ਬਣਾਉਣ ਦਾ।
ਆਏ ਮੈਨੂੰ ਨਹੀਂ ਪਸੰਦ ਕੜੀ ਕੁੜੀ।
ਕੱਲ ਬਣਾ ਲਵਾਂ ਕੜੀ?
ਨਹੀਂ, ਮੈਂ ਨਹੀਂ ਖਾਂਦੀ ਕੜੀ।
ਯਾਰ ਕੜੀ ਬਣਾ ਲੈਂਦੇ।
ਚਲ ਤੁਸੀਂ ਕੜੀ ਬਣਾ ਲਓ, ਮੈਨੂੰ ਵੀ ਕੁਛ ਮੰਗਾ ਦਿਓ ਵਧੀਆ ਜਿਹਾ।
ਕੁਛ ਨਹੀਂ ਮੰਗਾਣਾ ਹੈਗਾ।
ਮੈਂ ਦੇਖੋ ਮੇਰੀ ਮੰਮੀ ਦਾ ਗੁੱਸਾ ਦੇਖ ਲਓ ਗਾਇਜ਼, ਐ ਮੇਰੀ ਪਿਆਰੀ ਪਿਆਰੀ ਮੰਮੀ।
ਓਹੋ ਓਹੋ, ਕੀ ਕਰਦੀ ਆ ਤੂੰ?
ਕੁਛ ਪਾਪਾ ਆ ਗਏ।
ਹੋਰ ਆ ਗਿਆ ਪਤਾ ਲੈ ਨਿਊਡਲ। ਭਗਵੰਤ ਮਾਨ ਨੇ ਆਉਣਾ ਤਾਂ ਸਾਰਾ ਹੀ ਰਾਹ ਫਰਨੀਚਰ ਯਾਰ ਸਾਰਾ ਹੀ ਬੰਦ ਆ।
ਆਹੋ
ਆ ਆ ਨਹੀਂ ਪੁੱਤ।
ਭਗਵੰਤ ਮਾਨ। ਬਾਬਾ ਲੈਣੇ? ਮੰਮਾ ਤੁਸੀਂ ਲੈਣੇ? ਲੈ ਯਾਰ, ਇਹ ਲੈਣੇ ਚੱਲ ਮੈਨੂੰ ਕੀ, ਹਮ ਤਾਂ ਖਾਏਂਗੇ ਨੂਡਲਸ। ਪਲੇਟ ਲੈ ਲਵਾਂ ਹੁਣ, ਚੱਕ ਲਿਆ ਮੈਂ ਵੱਡਾ ਵੱਡਾ ਹੈ। ਆ ਗਈ, ਆ ਗਈ। ਚੱਲ ਮੰਮੀ ਕੋਲ ਲੈ ਕੇ ਜਾਂਦੇ ਆ। ਹਲੋ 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 ਹਲੋ।
ਬੰਦ ਕਰ ਦੇਣਾ।
ਪਾਪਾ ਆ ਗਏ?
ਹੋਰ ਪਤਾ ਆ ਗਿਆ, ਅੱਜ ਜਲਦੀ ਆ ਗਿਆ ਘਰ ਮੈਂ।
ਹੋਰ ਅੰਮਾ ਜਲਦੀ ਆ ਗਏ? ਹੋਰ ਅੰਮਾ, ਤੁਹਾਡਾ ਕੰਮ ਨਹੀਂ ਮੁੱਕਿਆ? ਨਹੀਂ ਮੁੱਕਿਆ।
ਮੰਮਾ ਦਾ ਕੰਮ ਕਿੱਥੋਂ ਮੁੱਕਣਾ ਪੁੱਤ, ਮੰਮਾ ਦਸ ਦਿਨ ਨਹੀਂ ਕੰਮ ਮੁੱਕਣਾ ਜੇ।
ਸਾਡੀ ਮੰਮੀ ਬੜੀ ਬਿਜ਼ੀ ਚੱਲਦੀ ਆ। ਹੋਰ ਕਿਸੇ ਨੇ ਸੂਟ ਸਵਾਣੇ ਤਾਂ ਸਾਨੂੰ ਕੰਟੈਕਟ ਕਰੋ। ਸਾਰੇ ਤੁਹਾਡੀ ਮੰਮੀ ਬੈਠੀ ਜਾਂਦੀ। ਆਪਾਂ ਹੁਣ ਦਾ ਵਲੌਗਸ ਨਾਲ ਨਾ ਕਾਫੀ ਸਾਰੇ ਸੂਟ ਸਵਾਉਣ ਲੱਗ ਪਏ ਲੱਗ ਪਏ ਹਨਾ। ਸਾਡੇ ਨੂੰ ਲੱਗਾ ਸਾਡੀ ਮੰਮੀ ਸਾਡੇ ਮਸ਼ੀਨ ਤੇ ਬੈਠੀ ਰਹਿੰਦੀ ਆ।
ਹੈਲੋ।
ਪਾਣੀ ਦੇ ਕੇ ਜਾ, ਇੱਥੇ ਦੇ ਦੇ ਆ।
ਦਿੰਦੀ ਦਿੰਦੀ। ਪਹਿਲਾਂ ਦਿੱਤਾ ਸੀਗਾ, ਪੀਤਾ ਨਹੀਂ, ਗਰਮ ਹੋ ਗਿਆ। ਦਿੰਦੀ ਆ ਨਾ, ਠੰਡਾ ਆ। ਓਏ, ਮੈਂ ਡਿੱਗਣ ਲੱਗੀ। ਹਲੋ ਹਲੋ ਮੈਂ ਪਾਣੀ
ਰਸੋਈ 'ਚ ਦੁੱਧ ਰੱਖਿਆ ਹੈ ਗਰਮ, ਇੱਕ ਵਾਰ ਝਾਤੀ ਮਾਰ ਕੇ ਆ, ਉਬਾਲਾ ਤਾਂ ਨਹੀਂ ਆਇਆ ਦੇਖ।
ਚਾਟੀ। ਉਹ ਕੀ ਖਾਂਦੇ ਹੋ? ਮਸਤ ਮੈਲਨ। ਅੱਛਾ, ਪਪੀਤਾ। ਪਪਾਇਆ।
ਉਹਨੇ ਦੁਕਾਨ ਵਾਲਾ ਪਾਣੀ ਠੰਡਾ ਹੀ ਸੀਗਾ।
ਹੁਣ ਮੇਰੇ ਖਿਆਲ ਨਾਲ ਹਾਲੇ ਨਹੀਂ ਹੋਇਆ, ਬਾਕੀ ਦਾ ਮੈਨੂੰ ਪਤਾ ਨਹੀਂ। ਨਹੀਂ ਹੋਇਆ ਤਾਂ ਨਹੀਂ ਵੈਸੇ। ਹਾਂ, ਨਹੀਂ ਹੋਇਆ ਹਾਲੇ, ਕਿੱਥੇ ਹੋਇਆ? ਹਾਲੇ ਨਹੀਂ ਹੋਇਆ। ਬਾਕੀ ਕੋਈ ਆਪ ਚੈੱਕ ਕਰ ਲੈਣੀ। ਤਾਂ ਹੁਣ ਮੈਂ ਚੱਲਾ ਉੱਧਰ।
ਠੀਕ।
ਮੇਰਾ ਐਗਜ਼ਾਮ ਹੁਣ ਤਿੰਨ ਦਿਨ ਆ ਪਾਪਾ, ਮੈਂ ਤੋਂ
ਓਕੇ ਓਕੇ।
ਹੈਗਾ ਵੀ ਇੰਗਲਿਸ਼ ਦਾ ਆ।
ਆਰਾਮ ਨਾਲ ਤਿਆਰੀ ਕਰੂੰਗੀ। ਉਹ ਵੀ ਹੈਗਾ ਵੀ ਇੰਗਲਿਸ਼ ਦਾ ਆ ਉਹ। ਹੁਣ ਆਰਾਮ ਨਾਲ ਤਿਆਰੀ ਕਰਾਂਗੇ। ਮੰਮਾ, ਮੰਮਾ, ਅਰੇ ਮੰਮੀ ਗੁੱਸੇ ਹੋ ਗਈ ਗਾਇਸ।
ਤੇ ਨਾ ਮੇਰਾ
ਮੰਮੀ ਸੋਹਣੇ ਬੜੇ ਲੱਗਦੇ ਮੈਂ।
ਅੱਜਾ ਬਕਵਾਸ ਨਾ ਕਰ, ਬਕਵਾਸ ਨਾ ਕਰ ਐਵੇਂ, ਹਟ ਜਾ।
ਮੰਮੀ ਸੋਹਣੇ ਬੜੇ ਲੱਗਦੇ ਹੋ। ਮੰਮੀ ਸੋਹਣੇ ਬੜੇ ਲੱਗਦੇ ਹੋ।
ਰੋਟੀ ਮੈਂ ਮਾਰਨਾ ਹੀ ਤੈਨੂੰ।
I love you mummy.
ਨਾ ਕਰ ਪੁੱਤ।
ਮੰਮੀ ਬਹੁਤ ਸੋਹਣੇ ਲੱਗਦੇ ਹੋ। ਮਾੜਾ ਦਿਖਾਇਓ ਮੂੰਹ ਆਪਣਾ। ਮੈਂ ਇੱਕ ਵਾਰ ਹੱਸ ਤੁਸੀਂ। ਮੰਮੀ, ਮੰਮੀ, ਇੱਕ ਵਾਰ ਹੱਸਿਓ। ਲੋਗ ਨਾ ਨਾ ਮੰਮੀ ਹੋਈ ਗੁੱਸੇ।
ਕੀ ਆ? ਦੋ ਦਿਨ ਹੋ ਗਏ ਮੈਂ ਰੋਟੀ ਨਹੀਂ ਬਣਾਈ, ਮੰਮੀ ਬਣਾਉਂਦੇ ਆ ਰੋਟੀ।
ਵਲੌਗਰ ਨੇ ਕਹਿਣਾ ਅੱਜ ਤੇਰੀ ਮੰਮੀ ਰੋਟੀ ਬਣਾਉਣੀ ਨਹੀਂ ਹੈਗੀ।
ਆ ਹੁਣ ਮੈਂ ਲੱਗੀ ਆ ਰੋਟੀ ਬਣਾਉਣ। ਦੋ ਦਿਨ ਹੋ ਗਏ ਮੇਰਾ ਟਾਈਮ ਨਹੀਂ ਲੱਗਾ, ਮੈਂ ਕੱਲੀ ਸਬਜ਼ੀ ਬਣਾਉਂਦੀ ਸੀਗੀ, ਰੋਟੀ ਮੰਮੀ ਬਣਾਉਂਦੇ ਸੀਗੇ।
ਦਾਦੀ ਬੈਠੀ ਆਰਾਮ ਨਾਲ।
ਤੇ ਹੁਣ ਮੈਂ ਲੱਗੀ ਆ ਰੋਟੀ ਬਣਾਉਣ।
ਚਲੋ ਬਣਾਓ। ਤੇ ਮੈਂ ਅੰਦਰ ਸੀਗੀ, ਪਾਪਾ ਸੋ ਗਏ, ਦਾਦੀ ਬੈਠੇ ਆ, ਮੈਂ ਅੰਦਰ ਸੀਗੀ। ਮੇਰੇ ਐਗਜ਼ਾਮ ਵਾਲੇ ਡੇਟ ਨੂੰ ਤੇ ਮੈਂ ਦੇਖਦੀ ਪਈ ਸੀਗੀ ਟੀਵੀ। ਤੇ ਮੰਮਾ ਮੈਂ ਬਣਾ ਲਓ ਰੋਟੀ, ਫਿਰ ਖਾਂਦੇ ਆ ਹਨਾ।
ਟਾਈਮ ਦੇ ਕਿੰਨਾ ਹੋ ਗਿਆ?
ਟਾਈਮ ਬਹੁਤ ਹੋ ਗਿਆ ਆ। ਚਲੋ ਫਿਰ, ਹਰ ਬਣਾਇਆ ਨਹੀਂ ਹਲੇ ਤੱਕ ਖਾਣਾ।
ਉਹ ਕੰਮ ਕਰਦਾ।
ਆਊਗਾ ਫਿਰ ਆਪਾਂ ਹੁਣ ਦਿਖਾਉਂਦੇ ਹਾਂ ਹਨਾ। ਉੱਠ ਗਏ ਫਿਰ ਹੁਣ ਰੋਟੀ ਖਾਵਾਂਗੇ। ਮੰਮਾ ਨੇ ਕਿ ਰੋਟੀ ਬਣਾਈ ਆ ਕਿ ਨਹੀਂ ਬਣਾਈ? ਆਏ ਹਾਏ, ਮੰਮੀ ਬਣਾ ਲਈ ਰੋਟੀ ਫਿਰ?
ਬਣਾਉਂਦੀ ਨਹੀਂ।
ਕੀ ਰੋਟੀ ਬਣਾ ਰਹੇ ਹੋ? ਸਬਜ਼ੀ ਕਿਹੜੀ ਆ?
ਦੁਪਹਿਰ ਵਾਲੀ ਸ਼ਿਮਲਾ ਮਿਰਚ।
ਸ਼ਿਮਲਾ ਮਿਰਚ। ਮੈਨੂੰ ਤਾਂ ਦੇਖੋ ਭੁੱਖ ਨਹੀਂ, ਮੈਂ ਨੂਡਲਸ ਖਾ ਲਏ ਸੀਗੇ, ਮੈਨੂੰ ਭੁੱਖ ਭੁੱਖ ਨਹੀਂ ਹੈਗੀ।
ਤੁਹਾਨੂੰ ਤਾਂ ਭੁੱਖ ਲੱਗਣੀ।
ਹੀ ਹੀ।
ਹੀ ਹੀ।
ਤੇ ਪਾਪਾ ਕੀ ਕਰਨ ਲੱਗੇ ਹੋ?
ਉਹ ਮੈਂ ਚੱਲਾਂ ਜਰਾ, ਗੱਡੀ ਵਿੱਚ ਨਾ ਪਾਣੀ ਦੀ ਬੋਤਲ ਪਈ ਹੈ ਇੱਕ, ਉਹ ਕੱਢ ਕੇ ਲਿਆਉਣ ਲੱਗਾ, ਉਹ ਭਰ ਕੇ ਰੱਖਣੀ ਆ।
ਹੂੰ ਓਕੇ, ਚਲੋ ਫਿਰ ਹੁਣ ਕਾਕਾ ਕਦੋਂ ਕਰਨਾ ਵਲੌਗ the and ਫਿਰ?
ਕਰਦੇ ਵਲੋਗ ਐਂਡ।
ਕਰੋ ਫਿਰ, ਚਲੋ।
ਕਰਦੇ ਕਰਦੇ, ਤੂੰ ਕਰਦੇ।
ਤੁਸੀਂ ਕਰੋ।
ਕਰਦੇ ਏ।
ਤੁਸੀਂ ਕਹਿ ਕੇ ਜਾਓ ਨਾ ਯਾਰ।
ਮੈਂ ਕਹਾਂ ਚਲ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਸਾਡੇ ਵਲੋਗ ਕਿੱਦਾਂ ਦੇ ਲੱਗਦੇ ਆ।
ਅੱਧਾ ਵੀ ਬੋਲੋ, ਅੱਧਾ ਮੰਮਾ ਬੋਲੋਗੇ। ਤੇ ਹੋਰ ਮੰਮਾ ਠੀਕ ਹੋ ਹੁਣ?
ਤੇ ਸਾਨੂੰ ਦੱਸਿਓ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ, ਤੇ ਸਾਨੂੰ ਨਾ ਕਮੈਂਟ ਸਾਨੂੰ ਕਮੈਂਟ ਜ਼ਰੂਰ, ਇੱਕ ਛੋਟਾ ਜਿਹਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਹੀ ਸਾਨੂੰ ਪਤਾ ਲੱਗੂਗਾ ਕਿ ਸਾਡੇ ਵਲੌਗ ਤੁਹਾਨੂੰ ਚੰਗੇ ਲੱਗਦੇ ਆ ਕਿ ਨਹੀਂ।
ਹਾਂ, ਹੁਣ ਆਪਾਂ ਖਾ ਲਈ ਰੋਟੀ, ਥੋੜਾ ਮਿਲਾਂਗੇ ਆਪਣੇ ਨਿਊ ਵਲੌਗ ਵਿੱਚ।
ਕੱਲ ਦੇ ਵਲੌਗ 'ਚ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.